ਤਾਂ ਤੇਲ ਹੋਰ ਵੀ ਸਮਝ।
ਫੁੱਲ ਬ੍ਰਾਂਡ ਨਿਊ ਪੰਪ ਆ, ਕਹਿੰਦਾ ਵੀ ਪੰਜੀ ਵੀ ਨਹੀਂ ਕਰਦੇ ਭਸਣਾ ਕੀ। ਦੀਪੇ, ਇਹ ਪੰਪ ਕਿਵੇਂ ਆ? ਲੈਣ ਵਾਲੇ ਨੂੰ ਫਾਇਦਾ ਹੈ ਕਿ ਨਹੀਂ ਜਿਹੜੇ ਇਹ ਪੰਪ ਆ?
ਬਿਲਕੁਲ ਜੀ ਬਿਲਕੁਲ, ਨਿਊ ਬ੍ਰਾਂਡ ਪੰਪ ਹੈ ਜੀ ਇਹ, ਨਵਾਂ ਪੰਪ।
ਮੋਡੀਫਿਕੇਸ਼ਨ ਨਾਲ ਯਾਨੀ ਕਿ ਖਰਚਾ ਘਟਦਾ, ਵਾਧਾ ਨਹੀਂ ਹੈ ਵੀ ਜ਼ਿਆਦਾ ਜੇ ਆਪਾਂ ਡੀਜ਼ਲ।
ਤੁਸੀਂ ਦੇਖ ਰਹੇ ਹੋ bhalwantractorpatiala ਤੇ ਮੇਰਾ ਨਾਮ ਆ ਸੰਦੀਪ ਸਿੰਘ। ਪਹਿਲਾਂ ਜਾਣਕਾਰੀ ਦੇ ਦਾਂ ਦੋਸਤਾਂ ਨੂੰ ਵੀ ਆਪਾਂ ਜਿਹੜੇ ਵੀ ਬਲੌਗ ਪਾਉਂਦੇ ਆ ਕਿਸਾਨ ਭਰਾਵਾਂ ਦੇ ਇਨਫੋਰਮੇਸ਼ਨ ਵਾਸਤੇ, ਜਾਣਕਾਰੀ ਵਾਸਤੇ, ਟਰੈਕਟਰਾਂ ਦੇ ਕੀ ਮੋਡੀਫਿਕੇਸ਼ਨ ਕਰ ਸਕਦੇ ਆ, ਕਿਵੇਂ ਸਸਤੇ ਦੇ ਵਿੱਚ ਆਪਾਂ ਆਪਣਾ ਟਰੈਕਟਰ ਅਪਡੇਟ ਕਰ ਸਕਦੇ ਆ। ਜਿਹੜੇ ਛੋਟੇ ਕਿਸਾਨ ਭਰਾ ਮੇਰੇ, ਉਹਨਾਂ ਵਾਸਤੇ ਫਾਇਦੇ ਦੀਆਂ ਵੀਡੀਓ ਅਸੀਂ ਜਾਣਕਾਰੀ ਜਿਹੜੀਆਂ ਵੀਡੀਓ ਪਾਈ ਦੀਆਂ ਵੀ ਕਿਵੇਂ ਕਿਸਾਨ ਭਰਾ ਥੋੜ੍ਹਾ ਪੈਸਾ ਲਾ ਕੇ ਆਪਣਾ ਟਰੈਕਟਰ ਤਿਆਰ ਕਰਾ ਸਕਦੇ ਆ ਜਾਂ ਕਿੱਥੋਂ ਪੈਸਾ ਬਚਾ ਸਕਦੇ ਆ, ਥੋੜ੍ਹੇ ਪੈਸੇ ਦੇ ਵਿੱਚ ਆਪਣੇ ਟਰੈਕਟਰ ਦੀ ਆਪਾਂ ਸੁਧਾਰ ਕਿਵੇਂ ਕਰ ਸਕਦੇ ਆ। ਅਤੇ ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਡੀਜ਼ਲ ਪੰਪ ਇੱਕ ਬਹੁਤ ਮਹਿੰਗੀ ਅੱਜ ਬਣ ਚੁੱਕਿਆ ਪਾਰਟਸ ਵੀ, ਜਿਹਦੀ ਮੋਡੀਫਿਕੇਸ਼ਨ ਆ ਬਹੁਤ ਮਹਿੰਗੀ ਹੋ ਚੁੱਕੀ ਆ। ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪੰਪਾਂ ਦੇ ਉੱਪਰ, ਰਿਪੇਅਰ ਦੇ ਉੱਪਰ ਜਿਹੜਾ ਇੱਕ ਡੀਜ਼ਲ ਪੰਪ ਦੇ ਉੱਪਰ ਲੱਗ ਜਾਂਦਾ। ਅਤੇ ਡੀਜ਼ਲ ਪੰਪ ਆਏ ਸੀਗੇ ਪੇਟੀ ਬੰਦ ਬ੍ਰੈਂਡ ਨਿਊ, arjun ਛੇ ਸੌ ਪੰਜ, ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ ਅਤੇ ਆਪਣਾ ਮਹਿੰਦਰਾ ਦੇ ਚਾਰ ਸਿਲੰਡਰ ਦੇ, ਤਿੰਨ ਸਿਲੰਡਰ ਦੇ। ਕਈ ਭਰਾਵਾਂ ਨੂੰ ਜਿਨ੍ਹਾਂ ਨੂੰ ਕਿਸੇ ਦਾ ਮੰਨ ਲਓ ਰਿਪੇਅਰ ਮੰਗਦਾ ਹੋਵੇ ਪੰਪ, ਤੇ ਉਹ ਭਰਾ ਆਪਣੇ ਨਾਲ ਆਪਣੇ WhatsApp 'ਤੇ ਮੈਸੇਜ ਕਰ ਸਕਦਾ। ਅਤੇ ਜੇ ਕਿਸੇ ਨੇ ਲੈਣੇ ਹੋਣ, ਥੋੜ੍ਹੇ ਜਿਹੇ ਪੀਸ ਆ, ਕੋਈ ਕੋਈ ਐਵੇਂ ਨਹੀਂ ਵੀ ਆਪਾਂ ਕਹਿ ਦਈਏ ਬਲੰਕ ਦੇ ਵਿੱਚ ਆਪਣੇ ਕੋਲ ਆਏ ਆ, ਥੋੜ੍ਹੇ ਜਿਹੇ ਪੀਸ ਮਿਲੇ ਸੀਗੇ। ਅਤੇ ਜੇ ਤੁਹਾਡਾ ਭਰਾ ਨੂੰ ਕਿਸੇ ਨੂੰ ਲੋੜ ਹੋਵੇ ਤਾਂ ਕੰਟੈਕਟ ਕਰ ਲਿਓ। ਜ਼ਿਆਦਾਤਰ ਆਪਣੀਆਂ ਜਿੰਨੀਆਂ ਵੀਡੀਓ ਹੁੰਦੀਆਂ ਜਾਣਕਾਰੀ ਆਧਾਰਿਤ ਹੁੰਦੀਆਂ, ਆਪਾਂ ਕੋਈ।
ਅੱਜ ਆਏ ਹੋਏ ਆ ਦੀਪੇ ਬਾਈ ਕੋਲ, ਨਿਊ ਪੰਜਾਬ ਡੀਜ਼ਲ। ਬਾਈ ਨੇ ਪੰਜਾਬ ਵਾਲਿਆਂ ਕੋਲ ਬੜਾ ਚਿਰ ਕੰਮ ਕਰਿਆ, ਸਭ ਤੋਂ ਮੇਨ ਜਿਹੜੇ ਡੀਜ਼ਲ ਪੰਪਾਂ ਵਿੱਚ ਪੁਰਾਣੇ ਬੰਦਿਆਂ ਦੇ ਵਿੱਚ ਉਹਨਾਂ ਕੋਲ ਬਾਈ ਦਾ ਤਜਰਬਾ। ਅਤੇ ਸਭ ਤੋਂ ਸਾਨੂੰ ਫਾਇਦਾ ਕੀ ਆ, ਬਾਈ ਪਟਿਆਲਾ ਟਰੈਕਟਰ ਮਾਰਕੀਟ ਦੇ ਨੇੜੇ ਬੈਠਾ, ਬਿਲਕੁਲ ਕਿਲੋ ਡੇਢ ਕਿਲੋਮੀਟਰ ਮੇਰੇ ਖਿਆਲ ਹਨਾ ਦੀਪੇ, ਇੰਨੀ ਕੁ ਦੁਕਾਨ ਹੋਣੀ ਤੂੰ ਜਮਾ ਨੇੜੇ ਬਾਈ ਬੈਠਾ।
ਹਾਂਜੀ ਹਾਂ, ਨੇੜੇ ਹੀ ਹੈ ਬਿਲਕੁਲ ਇੱਥੇ ਜੀ।
ਅਤੇ ਸਾਨੂੰ ਇਹ ਫਾਇਦਾ ਵੀ ਜਿਵੇਂ ਕਿਸੇ ਕਿਸਾਨ ਨੇ ਪੰਪ ਲੈਣਾ ਹੁੰਦਾ ਅਤੇ ਉਹਨੂੰ ਇੱਥੇ ਚੈੱਕ ਹੋ ਜਾਂਦਾ ਵੀ ਪੰਪ ਕਿੰਨੇ ਕੁ ਪਰਸੈਂਟ ਆ, ਨਹੀਂ ਤਾਂ ਅਗਲੇ ਨੂੰ ਡਾਊਟ ਰਹਿੰਦਾ ਯਾਰ ਵੀ ਪੰਪ ਲੈ ਕੇ ਗਏ ਆ ਵੀ ਜਿਹੋ ਜਿਹਾ ਸਾਡਾ ਵੀ ਉਹਦੇ ਤੋਂ ਵੀ ਮਾੜਾ ਨਾ ਇਹ ਨਿਕਲ ਜੇ। ਉਹ ਬਾਹਰੋਂ ਇਹ ਚੀਜ਼ਾਂ ਜਿਹੜੀਆਂ ਇਹ ਮਸ਼ੀਨ 'ਤੇ ਹੀ ਜਿਹੜੇ ਇਹ ਡੀਜ਼ਲ ਪੰਪ ਹੁੰਦੇ ਆ, ਮਸ਼ੀਨ ਹੀ ਦੱਸਦੀ ਆ ਵੀ ਕਿੰਨੇ ਕੁ ਪਰਸੈਂਟ ਇਹਦੇ ਜਾਨ ਹੈਗੀ, ਕਿੰਨੇ ਪਰਸੈਂਟ ਨਹੀਂ। ਠੀਕ ਆ ਜੀ, ਪਲੰਜਰ ਕਿੰਨੇ ਆ ਕਿੰਨੇ ਨਹੀਂ। ਦੁਕਾਨਦਾਰ ਤਾਂ ਤੁਹਾਨੂੰ ਪਤਾ ਸਾਡੇ ਵਰਗਾ ਜਿਹਨੇ ਚੀਜ਼ ਵੇਚਣੀ ਹੁੰਦਾ ਹਰ ਇੱਕ ਚੀਜ਼ ਨੂੰ ਚੰਗਾ ਹੀ ਕਹਿਣਾ ਹੁੰਦਾ, ਅਤੇ ਜੋ ਅਸਲ ਸੱਚਾਈ ਆ ਉਹ ਮਸ਼ੀਨ ਨੇ ਆ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਹੁੰਦਾ। ਜਾਂ ਜੇ ਇਤਬਾਰ ਆ, ਕਈ ਭਰਾ ਦੁਕਾਨਦਾਰ ਅੱਛੇ ਵੀ ਆ ਜਿਨ੍ਹਾਂ ਨੇ ਜਿਹੜੀ ਚੀਜ਼ ਚੰਗੀ ਆ ਤਾਂ ਚੰਗੀ ਚੰਗੀ ਕਹਿਣਾ ਕਿ ਨਹੀਂ ਵੀਰ, ਮਾੜੀ ਨੂੰ ਮਾੜੀ ਕਹਿਣਾ।
ਹਾਂਜੀ ਹਾਂ।
ਪਰ ਇਹੋ ਜਿਹਾ ਕੰਮ ਤੁਹਾਨੂੰ ਪਤਾ ਹੁਣ ਜ਼ਮਾਨਾ ਹੋਰ ਆ ਗਿਆ। ਬਾਕੀ ਸਾਰੇ ਤਰ੍ਹਾਂ ਦੀ ਦੁਨੀਆ। ਅਸੀਂ ਕੰਮ ਥੋੜ੍ਹਾ ਇਹੋ ਜਿਹਾ ਕਰੀਦਾ ਵੀ ਆਪ ਕਿਸਾਨ, ਆਪ ਜ਼ਿਮੀਂਦਾਰ ਆ, ਪਤਾ ਵੀ ਅਗਲਾ ਕਿਵੇਂ ਪੈਸਾ ਲਿਆਉਂਦਾ, ਅਤੇ ਜਿੰਨੀ ਗੱਲ ਹੁੰਦੀ ਆ ਉਨੀ ਦੱਸੀ ਦੀ ਆ ਵੀ ਇੰਨੇ ਕੁ ਪਰਸੈਂਟ ਪੰਪ ਆ, ਉਨੀ ਗੱਲ ਤੈਨੂੰ ਪਤਾ ਦੱਸੀ ਦੀ ਆ। ਨਵੇਂ ਤਾਂ ਮੈਂ ਕਿਹਾ ਚਲੋ ਅਪਡੇਟ ਦਈਏ ਦੋਸਤਾਂ ਨੂੰ। ਇਹ ਬਹੁਤ ਘੱਟ ਇਹੋ ਜਿਹੇ ਪਾਰਟਸ ਮਿਲਦੇ ਆ। ਜਿਵੇਂ ਹੁਣ ਪਿੱਛੇ ਨਾ ਆਪਾਂ ਵੀਡੀਓ ਪਾਈ ਸੀ, ਸੋਨਾਲੀਕਾ ਛੇ ਸਿਲੰਡਰ ਇੰਜਣ ਆਏ ਸੀ। ਉਹ ਕੰਪਨੀ ਕੀ ਕਰਦੀ ਆ, ਉਹਨਾਂ ਨਾਲੋਂ ਨਾ ਕੰਪਨੀ ਨੇ ਉਹਨਾਂ ਨਾਲ ਡੀਜ਼ਲ ਪੰਪ ਖੋਲ੍ਹੇ ਹੋਏ ਸੀਗੇ, ਅਤੇ ਉਹ ਵੀ ਪੰਪ ਆਪਣੇ ਕੋਲ ਆ ਗਏ ਛੇ ਸਿਲੰਡਰ ਦੇ, ਜੇ ਕਿਸੇ ਨੂੰ ਲੋੜ ਹੋਣ ਇਨਲਾਈਨ ਪੰਪ। ਇਹ ਨਵੇਂ ਆਰ ਸੀਰੀਜ਼ ਦੇ ਵਿੱਚ ਪੰਪ ਆ, ਜਮਾਂ brand new pump, ਕਿਸੇ ਵੀਰ ਨੂੰ ਲੋੜ ਹੋਵੇ। ਅਤੇ ਜਿਵੇਂ ਅੱਜ ਕੱਲ੍ਹ ਰਿਪੇਅਰ ਹੀ ਤੁਹਾਨੂੰ ਪਤਾ ਬਹੁਤ ਮਹਿੰਗੀ ਹੋਈ ਪਈ ਆ, ਅਤੇ ਉਸ ਰੇਟ 'ਚ ਆਪਾਂ ਇਹ ਪੰਪ ਦੇ ਦਾਂਗੇ ਤੁਹਾਨੂੰ ਨਵਾਂ। ਮਹਿੰਦਰਾ ਵਾਸਤੇ, ਅਰਜਨ ਵਾਸਤੇ ਕੋਈ ਵੀ ਪੰਪ ਲੋੜ ਹੋਵੇ। ਅਤੇ ਥੋੜ੍ਹੇ ਜਿਹੇ ਪੀਸ ਆਏ ਸੀ, ਮੈਂ ਕਿਹਾ ਅਪਡੇਟ ਦੇ ਦਈਏ ਵੀਰਾਂ ਨੂੰ ਸਾਰਿਆਂ ਨੂੰ। ਕਿੰਨੀ ਕੁ ਲੱਗ ਜਾਂਦੀ ਆ ਜਿਵੇਂ ਚਾਰ ਸਿਲੰਡਰ ਇੰਜਣ ਦੇ, ਜੇ ਫੁੱਲ ਓਵਰਹਾਲ ਕਰੀਏ ਇੰਜਣ?
ਇੰਜਣ ਜੀ ਇੱਕ ਪੰਪ ਜੀ।
ਉਹ ਸੋਰੀ, ਪੰਪ ਦੀ।
ਜੇ ਤਾਂ ਹੈਗਾ ਜੀ ਜਿਵੇਂ ਪੀ ਟਾਈਪ ਇੰਜੈਕਟਰ, ਜਿਵੇਂ ਨਿਊ ਮਾਡਲ 'ਚ ਆ ਜਾਂਦਾ, ਉਹ ਤਾਂ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਖਾ ਜਾਂਦਾ ਜੀ।
ਹਾਂ, ਅੱਛਾ, ਸਾਰਾ ਜੇ ਨਵਾਂ ਸਮਾਨ ਕੰਪਨੀ ਦਾ ਪਾਈਏ, ਰੀਜਨਲ ਬੋਸ਼ ਦਾ ਸਮਾਨ ਮਾਈਕੋ।
ਹਾਂ ਹਾਂ ਜੀ ਹਾਂ, ਸਾਰਾ ਸਿਰਾ। ਹਾਂ, ਬਿਲਕੁਲ ਰੀਜਨਲ ਪਾਈਏ। ਹਾਂ ਜੀ, ਰੀਜਨਲ ਪਾਈਏ। ਜੇ ਆਪਣਾ ਸਿੰਪਲ ਹੈ, ਜਿਵੇਂ ਚੋ ਪ- ਮੋਟੀਆਂ ਨੋਜ਼ਲਾਂ 'ਚ ਆ ਜਾਂਦਾ ਜੀ ਪਹਿਲੇ ਮਾਡਲ ਵਾਲਾ, ਉਹ ਪੰਦਰਾਂ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਰੀਜਨਲ।
ਅੱਛਾ, ਹਾਂ ਹਾਂ, ਵੀ ਇੱਕ ਉਹ ਡਿਸਪੋਜ਼ਲ ਡਿਸਪੋਜ਼ਲ ਕਹਿੰਦੇ ਹੁੰਦੇ ਸੀ, ਹੈਗਾ ਜ਼ਮਾਨਾ ਹੁਣ ਕਿ ਨਹੀਂ ਉਹ ਵੀ ਡਿਸਪੋਜ਼ਲ?
ਹਾਂ ਜੀ ਹਾਂ, ਉਹ ਵੀ ਹਾਂ। ਦੇਖੋ ਜੀ, ਕਰਾਉਣ ਵਾਲੇ ਕਰਾਈ ਜਾਂਦੇ ਨੇ ਜੀ, ਕਰਾਈ ਜਾਂਦੇ ਨੇ ਕਰਾਉਣ ਵਾਲੇ।
ਹਾਂ, ਉਹ ਕਿੰਨੇ ਕੁ ਸਰ ਜਾਂਦਾ?
ਉਹ ਤਾਂ ਫਿਰ ਅੱਧੀ ਜਮੀ ਅੱਧ ਘੱਟ ਜਾਂਦਾ ਜੀ ਜਿਵੇਂ ਇਸ।
ਨਹੀਂ, ਡਿਸਪੋਜ਼ਲ 'ਚ ਕੀ ਹੁੰਦਾ ਵੀ ਪਲੰਜਰ ਆਪਣਾ ਆ, ਸਮਝ ਲਓ ਜਿਹੜਾ ਪੰਪ ਸਟਾਰਟ ਕਰੀਦਾ, ਟਰੈਕਟਰ ਸਟਾਰਟ ਹੋ ਗਿਆ ਹੁਣ।
ਕਰ ਸਟਾਰਟ।
ਤੇ ਆਹ ਲਓ ਜੀ, ਬੰਦ ਰੇਸ ਤੇ ਆ ਹੁਣ, ਇਹ ਬੰਦ ਰੇਸ ਤੇ ਆ।
ਹਾਂ ਜੀ, ਸਲੋ ਰੇਸ ਤੇ ਆਈ ਹੈ।
ਚੱਲ ਬਾਈ ਹੁਣ ਇਹ ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ। ਚੱਲ ਵੀਰ, ਸਾਡੇ ਵਾਂਗੂ ਵੀਰੇ ਕਲੀਅਰ ਵੀਡੀਓ ਕੋਈ ਨਹੀਂ ਬਣਾਉਂਦਾ, ਕਲੀਅਰ ਚੀਜ਼ਾਂ ਅਸੀਂ ਦਿਖਾ ਦਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀਆਂ। ਚੱਲ ਬਾਈ, ਸਟਾਰਟ ਹੋ ਗਈ ਰੀਡਿੰਗ ਹੁਣ। ਕਿਵੇਂ ਆ?
ਓਕੇ ਜੀ।
ਸਾਰਿਆਂ ਦੀ ਬਰਾਬਰ ਆ ਰੀਡਿੰਗ?
ਹਾਂ ਜੀ ਹਾਂ।
ਚਲੋ ਜੀ, ਹੈ ਚੀਜ਼ ਫਿਰ ਹਨਾ, ਤਾਂ ਸਮਝ ਲਓ ਵੀ ਕੰਪਨੀ ਚੋਂ ਲੈ ਲਿਆ ਨਾ ਪੰਪ।
ਤਾਂ ਜਮਾ ਨਵੇਂ ਟਰੈਕਟਰ ਨੂੰ ਨਾਲ ਆਉਂਦਾ ਹਨਾ ਇਹ ਚੀਜ਼ ਤਾਂ।
ਹਾਂ ਹਾਂ।
ਕਹਿੰਦਾ ਬਾਈ ਚਲੋ ਛੇ ਸਿਲੰਡਰ ਵੀ ਕਰ ਲਈਏ ਚੈੱਕ। ਤੇ ਬਾਕੀ ਦੀਪੇ ਬਾਈ ਦੀ ਮਸ਼ੀਨ ਤੇ ਪਤਾ ਲੱਗ ਜੂ। ਜਿਹੜੇ ਭਰਾ ਨੇ ਵੀ ਕੋਈ ਪੰਪ ਕਰਾਉਣਾ ਤੇ ਵੀਰ, ਕਈ ਭਰਾ ਜਿਵੇਂ ਪੁਰਾਣੇ ਮਾਡਲ ਟਰੈਕਟਰ ਹੁੰਦੇ ਆ ਨਾ, ਬਹੁਤ ਜ਼ਿਆਦਾ ਪੈਸੇ ਖਰਾਬ ਕਰ ਲੈਂਦੇ ਆ। ਤੁਸੀਂ ਆਓ ਇੱਥੇ ਪੰਪ ਲੈ ਲਓ, ਕਿਤੋਂ ਲੈ ਲਓ, ਇੱਥੇ ਬਾਈ ਕੋਲ ਚੈੱਕ ਕਰਾਉਣੇ ਆ, ਪੰਪ ਓਵਰਹਾਲ ਕਰਾਉਣਾ, ਡਿਸਪੋਜ਼ਲ ਕਰਾਉਣਾ, ਤੇ ਜ਼ਿੰਮੇਵਾਰੀ ਮੇਰੀ ਆ, ਕੰਮ ਇਹ ਤੋਂ ਬਾਈ ਤੋਂ ਕਰਾ ਲਿਓ। ਬਾਕੀ ਆ ਜੋ ਮਸ਼ੀਨ ਤੇ ਆਹ ਉਸਤਾਦ ਜੀ ਬੈਠੇ ਆ ਸਾਡੇ, ਇਹ ਬੜੇ ਪੁਰਾਣੇ ਜੁੜੇ। ਕਿੰਨਾ ਚਿਰ ਹੋ ਗਿਆ ਉਸਤਾਦ ਜੀ ਕੰਮ ਕਰ? ਤੇ ਕਿਹੜਾ ਪਿੰਡ ਆ ਆਪਣਾ? ਪਿੰਡ ਦੱਸ ਦਿਓ।
ਬੜੀ ਦੌਲਤ ਨਾਲ।
ਬੜੀ ਦੌਣ ਤੋਂ ਨੇ। ਤੇ ਇਹ ਵੀਰ ਹੁਣੇ ਬਹੁਤ ਪੁਰਾਣਾ ਕੰਮ ਕਰਾਉਂਦੇ, ਇਹਨਾਂ ਕੋਲੋਂ ਕਿਹੜਾ ਪੰਪ ਕਰਾਉਣਾ ਹੈ ਅੱਜ?
ਮੈਕੋ।
ਨਹੀਂ, ਟਰੈਕਟਰ ਕਿਹੜੇ ਦਾ?
ਇਹ ਸਵਰਾਜ ਅੱਠ ਸੌ ਪਚਵੰਜਾ।
ਸਵਰਾਜ ਅੱਠ ਸੌ
ਸਵਰਾਜ ਅੱਠ ਸੌ ਪਚਵੰਜਾ ਦਾ ਪੰਪ ਕਰਾਉਣ ਆਏ ਆ। ਉਹ ਬਾਈ ਦਾ ਤੁਹਾਨੂੰ ਨੰਬਰ ਵੀ ਦੇਊਂਗਾ ਅੱਜ ਵੀਡੀਓ 'ਚ। ਜਿਹੜੇ ਭਰਾਵਾਂ ਨੇ ਬਹੁਤ ਜਾਇਜ਼ ਰੇਟ 'ਚ ਸਾਰਨਾ ਨਾ, ਇਹ ਵੀਰ ਕੋਲ ਆ ਕੇ ਇੱਥੇ ਬਾਈ ਪੰਜਾਬ ਵਾਲਿਆਂ ਦੇ। ਕਿੰਨਾ ਚਿਰ ਲਾਇਆ ਹੋਣਾ ਬਾਈ ਤੂੰ?
ਉਨੱਤੀ ਸਾਲ ਆ ਤੀ।
ਉਨੱਤੀ ਸਾਲ ਪੰਜਾਬ ਵਾਲਿਆਂ ਦੇ ਕੰਮ ਕਰਿਆ ਵੀਰ ਨੇ, ਇੱਕੋ ਥਾਂ 'ਤੇ ਮੇਨ ਫੋਰਮੈਨ ਸੀ ਇਹਨਾਂ ਦਾ ਪੰਜਾਬ ਵਾਲਿਆਂ ਦਾ, ਅਤੇ ਆਪਦਾ ਕੰਮ ਤੋਰਿਆ। ਭਰਾ ਸਪੋਰਟ ਕਰਿਆ ਕਰੋ, ਜ਼ਿਮੀਂਦਾਰ ਬੰਦਾ, ਅਤੇ ਇਹੋ ਜਿਹੇ ਭਰਾ ਦੀ ਵੀਰ ਬਣ ਕੇ ਸਾਰੇ ਮਿੰਨਤ ਵਾਲੀ ਗੱਲ ਆ। ਜਿੰਨੇ ਆਪਣੇ ਨਾਲ ਵੀਰ ਜੁੜੇ ਆ, ਸਾਰੇ ਵੀਰ ਨਾਲ ਜੁੜੋ, ਕੰਮ ਕਰਾਓ। ਜੇ ਕੋਈ ਲਾਂਭਾ ਆ ਗਿਆ ਤਾਂ ਤੁਸੀਂ ਮੈਨੂੰ ਕਹਿ ਦਿਓ ਆ ਕੇ ਵੀ ਬਾਈ ਤੂੰ ਗਲਤ ਬੰਦੇ ਦਾ ਰੈਫਰੈਂਸ ਦੇ ਦਿੱਤਾ। ਅਤੇ ਅੱਜ ਆਪਾਂ ਜਿਹੜਾ ਪੰਪ ਲਿਆਏ ਆ ਨਵਾਂ, ਕੋਰੇ ਪੰਪ ਮਹਿੰਦਰਾ ਦੇ ਅਰਜਨ ਦੇ ਪੰਪ ਆਏ ਆ, ਅਤੇ ਤੁਹਾਨੂੰ ਅੱਜ ਮਸ਼ੀਨ 'ਤੇ ਬੰਨ੍ਹ ਕੇ ਵੀ ਤਸੱਲੀ ਕਰਾਉਣੀ ਹੈ। ਪੇਟੀ ਬੰਦ ਪੰਪ ਜਿਨ੍ਹਾਂ ਭਰਾਵਾਂ ਨੇ ਜਿਹੜੇ ਓਵਰਹਾਲ 'ਤੇ ਇੰਨੇ ਇੰਨੇ ਪੈਸੇ ਲਾ ਦਿੰਦੇ ਆ। ਅਤੇ ਆਰ ਸੀਰੀਜ਼ ਆ ਕਿਹੜੀ ਆ ਇਹ ਜਿਹੜੀ ਨਵੇਂ ਮਾਡਲ 'ਚ ਆ ਗਏ?
ਹਾਂਜੀ, ਆਰ ਸੀ ਜੀ।
ਆਰ ਸੀਰੀਜ਼ ਜਿਹੜੇ ਵੱਧ ਪਾਵਰ ਵਾਲੇ ਪੰਪ ਆ। ਹੁਣ ਬਾਈ ਕਰਨ ਦੇ ਇੱਕ ਵਾਰੀ ਕਰਕੇ ਕੰਪਲੀਟ, ਫਿਰ ਤੁਹਾਨੂੰ ਵੀਡੀਓ ਦਿਖਾਉਂਦੇ ਆ।
ਉਚਾਈ ਬਹੁਤ ਆ ਜੀ ਇਹਨਾਂ ਦੀ, ਐਵਰੇਜ ਬਹੁਤ ਆ।
ਅੱਛਾ, ਇਹਨਾਂ ਦੀ ਹੈ।
ਹੂੰ।
ਤੇ ਬਾਕੀ ਹੁਣ ਬੰਨ੍ਹਦਾ ਮਸ਼ੀਨ 'ਤੇ, ਫਿਰ ਮਿਲਾਉਂਦੇ ਆ ਤੁਹਾਨੂੰ।
ਲੱਗਿਆ ਦੀਪੇ ਵੀਰ ਛੇ ਸਿਲੰਡਰ।
ਹੁਣ ਲੱਗਣ ਲੱਗਾ ਬਾਈ ਜੀ ਛੇ ਸਿਲੰਡਰ ਪੰਪ, ਹਵਾ ਕਢਾ ਲਈ ਆ ਪੰਪ ਦੀ। ਤੇ ਆਉਣ ਵਾਲਾ ਸਮਾਂ ਛੇ ਛੇ ਸਿਲੰਡਰ ਟਰੈਕਟਰ ਆਉਣੇ ਆ ਬਾਈ ਜੀ, ਥੋੜ੍ਹੀ ਵੇਟ ਕਰ ਲਓ। ਜਿਹੜੇ ਭਰਾ ਵੱਡੇ ਜ਼ਿਮੀਂਦਾਰ ਆ, ਜਿਨ੍ਹਾਂ ਦਾ ਵੱਡੇ ਸਿਸਟਮ ਆ, ਤੇ ਟਰੈਕਟਰ ਅੱਗੇ ਤੁਹਾਨੂੰ ਛੇ ਸਿਲੰਡਰ ਆਮ ਹੀ ਮਿਲਣਗੇ। ਕੰਪਨੀ ਦੇ ਹਲੇ ਪੰਪ ਰਵੇਂ ਵੀ ਨਹੀਂ ਹੈ ਨਾ, ਦੇਖ ਲੈ, ਬਿਲਕੁਲ ਪਲੰਜਰ ਨੂੰ ਸੇਮ ਨੂੰ ਹੁਣ ਗੇੜਾ ਆਇਆ ਵਾ। ਹਲੋ।
ਹੁਣ ਲੱਗਣ ਲੱਗੇ ਆ ਛੇ ਸਿਲੰਡਰ ਇੰਜਨ ਦੇ। ਹਾਂ ਦੀਪੇ, ਕਿਵੇਂ ਹੁਣ ਕਰਦੇ ਆ ਸੈਟਿੰਗ? ਚੱਲ। ਹਾਂ ਬਈ, ਇਹ ਆ ਦੋਸਤੋ ਛੇ ਸਿਲੰਡਰਾਂ ਦੀ ਆਵਾਜ਼ ਆ ਗਿਆ। ਜ਼ੀਰੋ ਜ਼ੀਰੋ ਐਨ ਓਕੇ।
ਐਨ ਓਕੇ ਹੈ ਜੀ।
ਆਵਾਜ਼ ਸੁਣ ਲਓ ਦੋਸਤੋ, ਆਵਾਜ਼ ਕਿੰਨੀ ਪਿਆਰੀ ਆ ਪੰਪ ਦੀ। ਹਾਂ,
ਇਹ ਨਿਊ ਬ੍ਰਾਂਡ ਹੈ।
ਆਵਾਜ਼ ਤਾਂ ਘੈਂਟ ਆ। ਪਿੱਛੇ ਹੋ ਜਾ ਮਾੜਾ ਜਿਹਾ। ਆਹ ਛੇ ਸਿਲੰਡਰ ਦੀ ਆਵਾਜ਼ ਦੋਸਤੋ। ਤੇ ਆਹ ਹੈ ਬਾਈ ਦਾ ਨੰਬਰ ਦੀਪੇ ਦਾ, ਜਿਹਨੇ ਕੰਮ ਕਰਾਉਣਾ ਹੋਵੇ ਬਾਈ ਤੋਂ। ਹੁਣ ਓਕੇ ਆ ਪੰਪ, ਗਰੰਟੀ ਆ?
ਓਕੇ ਜੀ, ਓਕੇ।
ਕਿੰਨੇ ਹੋ ਗਏ ਚੈੱਕ?
ਆਪਣੇ ਤੁਹਾਡੇ ਤਿੰਨ ਪਹਿਲਾਂ ਹੋ ਗਏ ਜੀ, ਚਾਰ ਸੱਤ ਹੋ ਗਏ।
ਅੱਛਾ, ਸੱਤ ਹੋ ਗਏ ਪੰਪ।
ਹੂੰ
ਤਿੰਨ ਸਿਲੰਡਰ ਇੱਕ ਆ, ਬਾਕੀ ਚਾਰ ਸਿਲੰਡਰ ਆ ਨਾ।
ਚਾਰ ਸਿਲੰਡਰ ਆ ਜੀ।
ਤੇ ਕੀ ਕਹਿਣਾ ਚਾਹੇਗਾ ਜਿਹਨੇ ਲੈਣਾ ਨਵਾਂ ਪੰਪ?
ਮੈਂ ਕਹਿੰਦਾ ਨਿਊ ਬ੍ਰਾਂਡ ਪੰਪ ਨੇ, ਨਵੇਂ, ਬਿਲਕੁਲ ਨਿਊ ਬ੍ਰਾਂਡ।
ਜਿਹਨੇ ਭਾਈ ਲੈਣੇ ਆ। ਤੇ ਹੋਰ ਕੰਮ ਸਾਰੇ ਪੰਪਾਂ ਦਾ ਕਰ ਦੇਣਾ ਵੀਰੇ ਜਿਹੜੇ ਵੀ ਹੋਣ।
ਹਾਂ, ਬਿਲਕੁਲ ਸਾਰੇ ਜੀ, ਸਾਰੇ।
ਤੇ ਬਾਈ ਨੰਬਰ ਬੋਲ ਦੇ ਇੱਕ ਵਾਰੀ ਫੇਰ।
Seven double zero nine zero three nine five zero one.
ਹਾਂਜੀ ਹਾਂਜੀ ਹਾਂ, ਆਹ ਬਾਈ ਦਾ ਨੰਬਰ ਹੈ ਤੇ ਕੰਟੈਕਟ ਕਰ ਲਿਓ ਵੀਰ ਨਾਲ, ਕਿਸੇ ਨੇ ਪੰਪ ਚੈੱਕ ਕਰਾਉਣਾ, ਪੰਪ ਓਵਰਹਾਲ ਕਰਾਉਣਾ। ਤੇ ਅੱਜ ਦਾ ਜਿਹੜਾ ਬਲੌਗ ਸੀ ਪੰਪ, ਜਿਹੜੇ ਵੀਰਾਂ ਨੂੰ ਲੋੜ ਆ, ਹੁਣ ਸਾਰਿਆਂ ਨੂੰ ਡਿਟੇਲਡ ਆਪਾਂ ਮਸ਼ੀਨ ਤੇ ਬੰਨ੍ਹ ਕੇ ਇਨਫੋਰਮੇਸ਼ਨ ਦੇ ਦਿੱਤੀ ਆ। ਬਾਕੀ ਆਹ ਪੰਪ ਹੋ ਗਏ ਚੈੱਕ ਤਕਰੀਬਨ, ਹਨਾ ਦੀਪੇ? ਤੇ ਆਹ ਆਪਣੇ ਚਾਰ ਸਿਲੰਡਰ ਹੋ ਗਏ ਸਾਰੇ, ਹਨਾ?
ਹਾਂਜੀ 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 ਚਾਰ ਸਿਲੰਡਰ।
ਆਹ ਦੇਖੋ ਪੰਪ ਕਿਸ ਤਰ੍ਹਾਂ, ਤੇ ਦੀਪਾ ਕਹਿੰਦਾ ਵੀ ਅੱਜ ਚੈੱਕ ਕਰਿਆ ਪੰਪ, ਕੰਮ ਕਹਿੰਦਾ ਅਸੀਂ ਵੀ ਬੜਾ ਕਰਿਆ, ਪਰ ਜਿਹੜੀ ਕੰਪਨੀ ਫਿਟਿੰਗ ਆ ਨਾ ਨਾ ਕੰਪਨੀ ਦੀ ਕਹਿੰਦਾ ਜਿਹੜੀ ਫਿਟਿੰਗ ਆ, ਦੇਖੋ ਚਿੱਟੇ ਦੁੱਧ ਪੰਪ ਪਏ ਆ।
ਹਾਂ, ਨਵੇਂ ਵਰਗੀ ਰੀਸ ਨਹੀਂ, ਬਿਲਕੁਲ ਬਿਲਕੁਲ। ਹਾਂ, ਕੰਪਨੀ ਦਾ ਗੱਲਬਾਤ ਅੱਡ ਹੈ ਜੀ।
ਕੰਪਨੀ ਦੀ ਜਿਹੜੀ ਕਹਿੰਦੇ ਹੁੰਦੇ ਆ ਵੀ ਗੱਲਬਾਤ ਤੇ ਕੰਪਨੀ ਦੀ ਹੁੰਦੀ ਆ। ਇਹ ਸਵਰਾਜ ਨੂੰ ਲੱਗ ਜੂ ਫੇਰ ਸੇਮ ਪੰਪ ਅੱਠ ਸੌ ਪਚਵੰਜਾ, ਕਿਸੇ ਨੇ ਅੱਠ ਸੌ ਪਚਵੰਜਾ ਨੂੰ ਫਿੱਟ ਕਰਨਾ ਹੋਵੇ ਬਾਈ, ਜ਼ੀਰੋ ਜ਼ੀਰੋ ਫਿਟਿੰਗ ਆ ਪੰਪ ਦੀ।
ਹਾਂ, ਬਿਲਕੁਲ ਲੱਗ ਜੂ ਬਾਈ ਜੀ, ਲੱਗ ਜੂ।
ਲਓ।